ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵਾਂਦਰ ਜਟਾਣਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ ਜੀ। ਤਿੰਨ ਚਾਰ ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ। ਜਿਹੜੇ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ, ਇਹ ਬਾਈ ਉਹਨਾਂ ਦੀ ਸੇਲ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਵੀਰ ਸਿੰਘ, ਪਿੰਡ ਵਾਂਡਾ ਜਟਾਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਮੋਬਾਈਲ ਨੰਬਰ ਬਾਈ?
9876803499।
ਠੀਕ ਆ ਬਾਈ, ਘਰ ਦੀ ਗਾਂ ਹੀ ਹੈ ਜੀ?
ਹਾਂਜੀ ਬਾਈ।
ਸੂਆ ਕਿੰਨਵਾਂ ਸੂਈ ਹੈ ਜੀ ਇਹ?
ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਪਰਸੋਂ ਸੂਈ ਆ।
ਪਰਸੋਂ ਸੂਈ। ਬੱਚਾ ਕੀ ਦਿੱਤਾ ਜੀ?
ਵੱਛਾ।
ਮਗਰ ਬੱਚਾ ਵੱਛਾ, ਜੇਰ ਡਨ ਆ ਜੀ?
ਹਾਂਜੀ।
ਠੀਕ ਆ ਬਾਈ, ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ, ਬੌਲਾ ਕਿੰਨਾ ਤਿਆਰ ਆ?
14 ਕਿਲੋ ਤਿਆਰ ਆ।
ਬੌਲਾ ਜੋਕ ਕੇ ਦੇ ਦਾਂਗੇ?
ਹਾਂਜੀ।
ਠੀਕ ਆ ਜੀ, ਥਣਾਂ ਦੀ ਓਕੇ ਆ, ਕੋਈ ਭੂਰ ਛਿੱਟਾ ਬਾਈ?
ਨਹੀਂ ਨਹੀਂ ਬਾਈ।
ਜਮਾ ਇੱਕ ਨੰਬਰ ਆ ਜੀ?
ਹਾਂ ਹਾਂ।
ਠੰਡੀ ਸੀਲ ਵੀ ਪੂਰੀ ਹੈ ਜੀ?
ਹਾਂਜੀ।
ਤੋਰ ਕੇ ਦਿਖਾ ਦੇ ਵੀਰ। ਸੂਆ ਦੂਜਾ ਜੀ, ਪਰਸੋਂ ਦੀ ਸੂਈ ਆ, ਜੇਰ ਵਾਲੇ ਪਾਸੇ ਡਨ ਆ, ਬੇਫਿਕਰ ਹੋ ਜਾਓ। ਬੱਚਾ ਮਗਰ ਵੱਛਾ ਦੇਖ ਸਕਦੇ ਹੋ ਤੁਸੀਂ। ਗਰਮੀਆਂ ਦਾ ਤੋਹਫਾ ਜੀ, ਕ੍ਰੋਸ ਅੰਗ ਆ ਜੀ। ਬਾਕੀ ਕੱਦ ਕਾਠ ਚੰਗਾ, ਵਜਨ ਚੰਗਾ, 14 ਤੋਂ 15 ਕਿਲੋ ਬੌਲਾ ਨੈਟ ਰੈਡੀ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਥਣਾਂ ਦੀ ਬਾਈ ਦੱਸਦਾ ਡਨ ਆ, ਬੇਫਿਕਰ ਹੋ ਕੇ ਆ ਜਾਓ। ਬਾਕੀ ਤਸੱਲੀ ਕਰਨਾ ਤੁਹਾਡਾ ਹੱਕ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ 12 ਵਜੇ ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਥਣ ਕੱਲਾ ਕੱਲਾ ਨਿਖੜਵਾਂ, ਗਰਮੀ ਰਹਿਤ ਗਾਂ ਕਹਿ ਸਕਦੇ ਆ ਜੀ ਆਪਾਂ ਇਹਨੂੰ, ਕਿਉਂਕਿ ਇਹਨਾਂ ਨੇ ਗਰਮੀ ਘੱਟ ਮਨਾਉਣੀ ਹੁੰਦੀ ਆ ਤੇ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਬਾਕੀ ਮਿਲਕ ਵੇਨ ਚੈੱਕ ਕਰ ਲਓ, ਪੂਰੀ ਸਟਰੋਂਗ ਆ। ਕਿੰਨਾ ਕੁ ਪਾਜੂ ਬਾਈ ਦੁੱਧ ਇਹ?
20-21 ਕਿਲੋ ਪਾ ਜੂਗਾ।
ਠੀਕ ਆ ਜੀ, ਬਾਕੀ ਸੇਵਾ ਦਾ 20-21 ਕਿਲੋ ਬਾਈ ਦੱਸਦਾ ਕਿ ਦੁੱਧ ਪਾ ਜੂਗੀ। ਬਾਕੀ ਸੇਵਾ ਦੇ ਸਿਰ ਤੇ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ। ਮੁੱਲ ਬਾਈ ਇਹਦਾ?
ਮੁੱਲ 70,000।
ਹੋ ਜੂ ਮਾਣ ਤਾਣ ਜੀ?
ਹਾਂਜੀ, ਹੋ ਜੂ।
ਠੀਕ ਆ ਬਾਈ, ਮੁੱਲ ਬਾਈ ਇਹਦਾ 70,000 ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰਾਂਗੇ। ਜਿਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਉੱਤੇ ਲਗਾਤਾਰ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।